ਸਤਿ ਸ਼੍ਰੀ ਅਕਾਲ, ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਪ੍ਰੀਤ ਕੌਰ ਤੇ ਬੁਲੇਟਿਨ ਦੀ ਸ਼ੁਰੂਆਤ 'ਚ ਸਭ ਤੋਂ ਪਹਿਲੇ ਨਜ਼ਰ ਹੈਡਲਾਈਨਸ ਤੇ। ਟਾਂਡਾ 'ਚ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਹਮਲਾ, ਹਮਲੇ 'ਚ ਨੁਕਸਾਨੀ ਗਈ ਕਾਰ। ਅਸ਼ਵਨੀ ਸ਼ਰਮਾ ਦਾ ਬਿਆਨ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਮੁੱਖ ਮੰਤਰੀ ਨੇ ਡੀਜੀਪੀ ਨੂੰ ਮਾਮਲੇ 'ਚ ਸਖਤ ਕਾਰਵਾਈ ਦੇ ਦਿੱਤੇ ਨਿਰਦੇਸ਼। ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਤੇ ਏਪੀਐਮਐਸ ਐਕਟ ਨੂੰ ਖਤਮ ਕਰਨ ਲਈ ਅਕਾਲੀ ਦਲ ਨੇ ਕਾਂਗਰਸ ਨੂੰ ਦਿੱਤਾ ਸੱਤ ਦਿਨਾਂ ਦਾ ਅਲਟੀਮੇਟਮ। ਮੰਗ ਨਾ ਮੰਨਣ ਤੇ ਪਾਰਟੀ ਕਰੇਗੀ ਕਾਂਗਰਸੀ ਆਗੂਆਂ ਦਾ ਘਿਰਾਓ। ਕੋਰ ਕਮੇਟੀ ਦੀ ਮੀਟਿੰਗ 'ਚ ਕਈ ਪੱਖਾਂ ਤੇ ਹੋਈ ਚਰਚਾ। ਪੰਦਰਾਂ ਅਕਤੂਬਰ ਤੋਂ ਪੰਜਾਬ 'ਚ ਖੁੱਲਣਗੇ। ਗ੍ਰਹਿ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਕੂਲ ਖੋਲ੍ਹਣ ਦੀ ਦਿੱਤੀ ਇਜਾਜ਼ਤ। ਨੌਵੀਂ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀ ਜਾਣਗੇ ਸਕੂਲ, ਆਨਲਾਈਨ ਕਲਾਸਾਂ ਵੀ ਰਹਿਣਗੀਆਂ ਜਾਰੀ। ਅਠਾਈ ਕਿਸਾਨ ਜਥੇਬੰਦੀਆਂ ਅੱਜ ਚੰਡੀਗੜ੍ਹ 'ਚ ਕਰਨਗੀਆਂ ਮੀਟਿੰਗ। ਖੇਤੀ ਐਕਟਾਂ ਦੇ ਖਿਲਾਫ ਅੰਦੋਲਨ ਦੀ ਅਗਲੀ ਰਣਨੀਤੀ ਤੇ ਹੋਵੇਗੀ ਚਰਚਾ। ਕੇਂਦਰ ਦੇ ਗੱਲਬਾਤ ਦੇ ਸੱਦੇ ਤੇ ਵੀ ਹੋਵੇਗਾ ਵਿਚਾਰ ਵਟਾਂਦਰਾ। ਤੇ ਤਿਉਹਾਰਾਂ ਤੋਂ ਪਹਿਲਾਂ ਲੱਖਾਂ ਕਰਮਚਾਰੀਆਂ ਨੂੰ ਮੋਦੀ ਸਰਕਾਰ ਦਾ ਤੋਹਫਾ। ਕਰਮਚਾਰੀਆਂ ਨੂੰ ਮਿਲੇਗਾ ਦਸ ਹਜ਼ਾਰ ਦਾ ਫੈਸਟੀਵਲ ਐਡਵਾਂਸ, ਪੰਜਾਹ ਸਾਲ ਦੇ ਵਿਆਜ ਮੁਕਤ ਲੋਨ ਦੀ ਵੀ ਘੋਸ਼ਣਾ। ਬੁਲੇਟਿਨ ਦੀ ਸ਼ੁਰੂਆਤ ਕਰਦਿਆਂ ਭਾਜਪਾ ਦੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਟਾਂਡਾ ਦੇ ਕਿਸਾਨਾਂ ਵੱਲੋਂ ਦੱਸ ਦਈਏ ਕਿ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਭਾਜਪਾ ਪ੍ਰਧਾਨ ਦੇ ਉੱਤੇ। ਹਾਲਾਂਕਿ ਉਹਨਾਂ ਦੇ ਸੁਰੱਖਿਆ ਕਰਮਚਾਰੀਆਂ ਵੱਲੋਂ ਅਸ਼ਵਨੀ ਸ਼ਰਮਾ ਨੂੰ ਘਟਨਾ ਸਥਾਨ ਤੋਂ ਦੂਰ ਸੁਰੱਖਿਅਤ ਥਾਂ ਤੇ ਪਹੁੰਚਾਇਆ ਗਿਆ ਹੈ।
ਸੋ ਇੱਥੇ ਸਾਹਮਣੇ ਆਇਆ ਸੀ ਕਿ ਕਿਸਾਨਾਂ ਦੇ ਵੱਲੋਂ ਅਸ਼ਵਨੀ ਸ਼ਰਮਾ ਦੀ ਕਾਰ ਦੀ ਭੰਨਤੋੜ ਕਰਕੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਸੀ। ਸੂਬਾ ਪ੍ਰਧਾਨ ਭਾਜਪਾ ਅਸ਼ਵਨੀ ਸ਼ਰਮਾ ਦੀਆਂ ਗੱਡੀਆਂ ਦਾ ਕਾਫਲਾ ਜਲੰਧਰ ਤੋਂ ਮੀਟਿੰਗ 'ਚ ਹਿੱਸਾ ਲੈਣ ਉਪਰੰਤ ਵਾਪਸ ਪਰਤ ਰਿਹਾ ਸੀ, ਜਿਸ ਦੌਰਾਨ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਨੂੰ ਰੋਕ ਕੇ ਕਾਰ ਦੀ ਭੰਨਤੋੜ ਕੀਤੀ ਗਈ। ਉਧਰ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਵੀ ਯੂਥ ਕਾਂਗਰਸ ਤੇ ਆਰੋਪ ਲਗਾਇਆ। ਉਹਨਾਂ ਕਿਹਾ ਕਿ ਅਸ਼ਵਨੀ ਸ਼ਰਮਾ ਤੇ ਯੂਥ ਕਾਂਗਰਸ ਦੇ ਵੱਲੋਂ ਹਮਲਾ ਕਰਵਾਇਆ ਗਿਆ ਹੈ। ਅਸ਼ਵਨੀ ਸ਼ਰਮਾ ਤੇ ਹੋਏ ਹਮਲੇ ਨੂੰ ਲੈ ਕੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਡੀਜੀਪੀ ਨੂੰ ਜਾਂਚ ਕਰਨ ਦੇ ਹੁਕਮ ਵੀ ਜਾਰੀ ਕੀਤੇ ਨੇ। ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਸੋ ਦੱਸ ਦਈਏ ਕਿ ਅਸ਼ਵਨੀ ਸ਼ਰਮਾ ਤੇ ਹਮਲਾ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਤੇ ਇਲਜ਼ਾਮ ਯੂਥ ਕਾਂਗਰਸ ਤੇ ਲੱਗ ਰਹੇ ਨੇ ਕਿ ਯੂਥ ਕਾਂਗਰਸ ਦੇ ਵੱਲੋਂ ਇਹ ਹਮਲਾ ਕੀਤਾ ਗਿਆ ਹੈ। ਹਾਲਾਂਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ ਨੂੰ ਲੈ ਕੇ ਨਿਰਪੱਖ ਜਾਂਚ ਦੇ ਆਦੇਸ਼ ਵੀ ਦਿੱਤੇ ਗਏ ਨੇ।
ਜਿਹੜਾ ਉਸ ਤੋਂ ਬਾਅਦ ਦਾ ਹੈਗਾ, ਮੈਨੂੰ ਐਸਾ ਲੱਗਾ ਕਿ ਜਲੰਧਰ ਬਾਈਪਾਸ ਦੇ ਪਿੱਛੋਂ ਕੋਈ ਦੋ ਕੁ ਕਾਰਾਂ ਮੈਨੂੰ ਲੱਗ ਰਿਹਾ ਸੀ ਕਿ ਮਗਰ ਜਾਂਦੇ। ਮੈਂ ਮੈਨੂੰ ਲੱਗਦਾ ਕਿ ਸੁਭਾਵਿਕ ਹੀ ਹੋਣੀ ਹੈ। ਉਹਨਾਂ ਨੇ ਔਰ ਟੋਲ ਪਲਾਜ਼ਾ ਤੇ ਬੈਠੇ ਹੋਏ ਲੋਕਾਂ ਦਾ ਆਪਸ 'ਚ ਗੱਡੀ ਦੇ ਆਪਸ 'ਚ ਟੈਲੀਫੋਨਿਕਲੀ ਕੋਈ ਸੰਪਰਕ ਹੋਇਆ, ਨਹੀਂ ਤੇ ਕਿਸੇ ਨੂੰ ਪਤਾ ਲੱਗਦਾ ਕਿ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ। ਜਿੰਨੀ ਦੇਰ 'ਚ ਜਿਹੜੇ ਉਹ ਧਰਨੇ ਤੇ ਬੈਠੇ ਹੁੰਦੇ ਆ, ਉਹ ਉੱਠ ਕੇ ਆਉਂਦੇ ਨੇ, ਉਨੀ ਦੇਰ ਗੱਡੀਆਂ ਨਿਕਲ ਜਾਂਦੀਆਂ। ਲੇਕਿਨ ਉਹ ਮੇਰੀ ਗੱਡੀ ਦੇ ਬਿਲਕੁਲ ਸਾਹਮਣੇ ਟੋਲ ਪਲਾਜ਼ਾ ਦੇ ਉਸ ਰੋਹ 'ਚ ਹੀ ਆਏ ਜਿੱਥੋਂ ਵੀਆਈਪੀ ਨਿਕਲਦਾ, ਉੱਥੇ ਉਹ ਸਾਹਮਣੇ ਖੜੇ ਸੀ ਔਰ ਆਂਦੇ ਹੀ ਉਹਨਾਂ ਨੇ ਤਾਬ ਨਹੀਂ ਦੇਖਿਆ, ਮੁਰਦਾਬਾਦ ਨਹੀਂ ਜਿੰਦਾਬਾਦ, ਤੇ ਲੋਕਤੰਤਰ 'ਚ ਅਧਿਕਾਰ ਹੈ। ਪਰ ਮੈਨੂੰ ਐਸਾ ਲੱਗਦਾ ਕਿ ਕਿਸਾਨਾਂ ਨੂੰ ਬਦਨਾਮ ਕਰਨ ਲਈ, ਉਹਨਾਂ ਦੇ ਅੰਦੋਲਨ ਨੂੰ ਤਾਰਪੀਡੋ ਕਰਨ ਲਈ ਕੀਤਾ ਗਿਆ ਔਰ ਬੇਸਬਾਲ ਬੈਟ ਸੀ, ਪੱਥਰ ਗੱਡੀ ਦੇ ਉੱਤੇ ਉਹਨਾਂ ਨੇ ਮਾਰਨਾ ਸ਼ੁਰੂ ਕੀਤੇ। ਮੇਰੇ ਸ਼ੀਸ਼ੇ ਸ਼ੂਸ਼ੇ ਟੁੱਟੇ ਨੇ, ਪਰ ਮੇਰੇ ਗਨਮੈਨਾਂ ਦੀ ਬੜੀ ਬਹਾਦਰੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਮੇਰੀ ਗੱਡੀ ਕੱਢੀ ਹੈ, ਉਸ ਤੋਂ ਬਾਅਦ ਉਹ ਆਪੇ ਉੱਥੋਂ ਨਿਕਲ ਕੇ ਆਏ।
ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਜਿਹੜਾ ਅੱਜ ਕਾਤਲਾਨਾ ਹਮਲਾ ਜਲੰਧਰ ਤੋਂ ਦਸੂਹਾ ਜਾਂਦਿਆਂ ਹੋਇਆ ਹੋਇਆ, ਇਹ ਕਠੋਰ ਹੀ ਨਿੰਦਨੀय ਹੈ। ਇਹ ਲੋਕਤੰਤਰ ਦੀ ਆਵਾਜ਼ ਨੂੰ ਬੰਦ ਕਰਨ ਦਾ ਪ੍ਰਯਾਸ ਹੈ। ਇਹ ਹਮਲਾ ਕਿਸਾਨਾਂ ਦੇ ਸ਼ਾਂਤੀਮਈ ਅੰਦੋਲਨ ਨੂੰ ਬਦਨਾਮ ਕਰਨ ਦਾ ਯੂਥ ਕਾਂਗਰਸ ਔਰ ਪੰਜਾਬ ਦੀ ਕੈਪਟਨ ਅਮਰਿੰਦਰ ਸਿੰਘ ਸਰਕਾਰ ਦਾ ਸ਼ੜਯੰਤਰ ਹੈ। ਬਰਦਾਸ਼ਤ ਨਹੀਂ ਕੀਤਾ ਜਾਏਗਾ। ਕੈਪਟਨ ਸਾਹਿਬ ਨੂੰ ਲੱਗਦਾ ਹੋਏਗਾ ਯੂਥ ਕਾਂਗਰਸ ਦੇ ਲੋਕ ਜਿਸ ਤਰ੍ਹਾਂ ਬੀਜੇਪੀ ਦੇ ਦਫ਼ਤਰਾਂ ਤੇ ਲਗਾਤਾਰ ਅੰਮ੍ਰਿਤਸਰ ਚ ਹਮਲੇ ਕਰ ਰਹੇ, ਬੀਜੇਪੀ ਦੇ ਦਫ਼ਤਰਾਂ ਤੇ ਗੇਟਾਂ ਤੇ ਅੱਗਾਂ ਲਗਾਈਆਂ ਜਾ ਰਹੀਆਂ, ਬੀਜੇਪੀ ਦੇ ਦਫ਼ਤਰਾਂ ਤੇ ਟਾਇਰ ਜਲਾ ਕੇ ਕਿਸਾਨਾਂ ਦੇ ਨਾਮ ਤੇ ਯੂਥ ਕਾਂਗਰਸ ਦੇ ਵੱਡੇ ਵੱਡੇ ਨਾਂ ਉੱਥੇ ਆ ਕੇ ਟਾਇਰ ਸੁੱਟਣ ਡਏ ਨੇ। ਭਾਰਤੀ ਜਨਤਾ ਪਾਰਟੀ ਦੇ ਕਾਰਿਆਲਿਆਂ ਤੇ ਹਮਲੇ ਹੋ ਰਹੇ, ਚਾਹੇ ਲੁਧਿਆਣੇ ਦਾ ਕਾਰਿਆਲੇ ਹੋਵੇ ਜਾਂ ਹੋਰ ਕਾਰਿਆਲੇ ਹੋਣ। ਇਹ ਯੂਥ ਕਾਂਗਰਸ ਦੇ ਲੋਕ ਔਰ ਬਾਕੀ ਪੋਲੀਟੀਕਲ ਪਾਰਟੀਆਂ ਕਿਸਾਨਾਂ ਦੇ ਅੰਦੋਲਨ ਤੇ ਰਾਜਨੀਤੀ ਕਰ ਰਹੀ।
ਤੇ ਉਧਰ ਅੱਜ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ, ਜਿੱਥੇ ਚੰਡੀਗੜ੍ਹ ਵਿਖੇ ਮੀਟਿੰਗ ਰੱਖੀ ਗਈ ਹੈ। ਕਿਸਾਨ ਅੰਦੋਲਨ ਤੇ ਚਰਚਾ ਕੀਤੀ ਗਈ ਹੈ, ਅਗਲੀ ਰਣਨੀਤੀ ਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਸੀ, ਜਿਸ ਵਿੱਚ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਵਿਚਾਰਾਂ ਕੀਤੀਆਂ ਗਈਆਂ ਨੇ। ਪੰਜਾਬ ਸਰਕਾਰ ਨੂੰ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਗਈ। ਇਸ ਤੋਂ ਇਲਾਵਾ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਦੀ ਮੰਗ ਵੀ ਰੱਖੀ ਗਈ ਹੈ। ਸੋ ਇੱਕ ਵਫਦ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਵਿਦੇਸ਼ ਮੰਤਰੀ ਨੂੰ ਵੀ ਮਿਲੇਗਾ ਅਤੇ ਅਕਾਲੀ ਦਲ ਦਾ ਢਾਂਚਾ ਪੰਦਰਾਂ ਨਵੰਬਰ ਤੱਕ ਤਿਆਰ ਕੀਤਾ ਜਾਏਗਾ। ਦਲਿਤ ਮੁੱਦਿਆਂ ਤੇ ਵੀ ਇੱਕ ਕਮੇਟੀ ਬਣਾਈ ਜਾਏਗੀ, ਜਿਸ ਦੇ ਪ੍ਰਧਾਨ ਚਰਨਜੀਤ ਸਿੰਘ ਅਟਵਾਲ ਹੋਣਗੇ। ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਹੋਈ ਹੈ, ਜਿਸ ਵਿੱਚ ਅਗਲੀ ਰਣਨੀਤੀ ਤੇ ਵਿਚਾਰ ਚਰਚਾ ਕੀਤੀ ਗਈ ਹੈ। ਕਿਸਾਨ ਅੰਦੋਲਨ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਨੂੰ ਸੈਸ਼ਨ ਬੁਲਾਉਣ ਦੀ ਮੰਗ ਕੀਤੀ ਗਈ ਹੈ ਤੇ ਨਾਲ ਹੀ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਦੀ ਮੰਗ ਵੀ ਕੀਤੀ ਗਈ ਹੈ। ਸੋ ਦੱਸ ਦਈਏ ਕਿ ਹੁਣ ਅਕਾਲੀ ਦਲ ਦੇ ਵੱਲੋਂ ਵੀ ਸੱਤ ਦਿਨ ਦਾ ਅਲਟੀਮੇਟਮ ਦਿੱਤਾ ਗਿਆ ਹੈ ਕਾਂਗਰਸ ਸਰਕਾਰ ਨੂੰ ਕਿ ਸੱਤ ਦਿਨ ਦੇ ਅੰਦਰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਏ। ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ, ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸੈਸ਼ਨ ਨਾ ਬੁਲਾਇਆ ਗਿਆ ਤਾਂ ਕਾਂਗਰਸੀ ਆਗੂਆਂ ਦਾ ਘਿਰਾਓ ਕੀਤਾ ਜਾਏਗਾ।
ਚੀਮਾ ਸਾਹਿਬ ਨੇ ਦੱਸ ਹੀ ਦਿੱਤਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਸੱਤ ਦਿਨਾਂ ਦਾ ਅਲਟੀਮੇਟਮ ਹੈ, ਨਹੀਂ ਤਾਂ ਕੈਪਟਨ ਸਾਹਿਬ ਦਾ ਘਿਰਾਓ ਕਰਾਂਗੇ, ਜਿਊਣਾ ਔਖਾ ਕਰ ਦਿਆਂਗੇ, ਸੈਸ਼ਨ ਬੁਲਾਉਣਾ ਪੈਣਾ, ਫਿਕਸਡ ਮੈਚ ਦਿੱਲੀ ਨਾਲ ਅਸੀਂ ਨਹੀਂ ਖੇਡਣ ਦੇਣਾ। ਔਰ ਲਾਸਟ ਸੱਤ ਦਿਨ ਅੱਜ ਤੋਂ ਵੀਹ ਤਰੀਕ ਤੋਂ, ਨਹੀਂ ਤਾਂ ਉਹਨਾਂ ਦਾ ਘਿਰਾਓ ਕੈਪਟਨ ਅਮਰਿੰਦਰ ਸਿੰਘ ਦਾ ਸ਼ੁਰੂ। ਔਰ ਨਾ ਕੇਵਲ ਉਹ ਸੈਸ਼ਨ ਬੁਲਾਉਣ, ਜਿਹੜੇ ਉਹਨਾਂ ਨੇ ਇਹ ਪਾਸ ਕੀਤੇ ਸੀ ਬਿੱਲ ਉਹ ਵਾਪਸ ਲੈਣ, ਔਰ ਨਾਲ ਹੀ ਜਿਹੜੇ ਬਾਕੀ ਸਾਡੀਆਂ ਡਿਮਾਂਡਾਂ ਨੇ ਏਪੀਐਮਸੀ ਮੰਡੀ ਦੀ, ਸਾਰੇ ਪੰਜਾਬ ਨੂੰ ਐਲਾਨਿਆ ਜਾਵੇ, ਇੱਥੋਂ ਲਿਖ ਕੇ ਭੇਜਿਆ ਜਾਵੇ ਕਿ ਸਟੈਚੂਟਰੀ ਰਾਈਟ ਐਮਐਸਪੀ ਬਣੇ ਔਰ ਇਹ ਤਿੰਨੇ ਕਾਨੂੰਨਾਂ ਨੂੰ ਰੱਦ ਕਰ ਦਿਓ। ਪਿਛਲੀ ਵਾਰੀ ਅਠਾਈ ਤਰੀਕ ਵਾਲਾ ਡਰਾਮਾ ਨਹੀਂ ਚੱਲਣਾ, ਜਦੋਂ ਭੇਜਿਆ ਹੀ ਨਹੀਂ ਜੋ ਰੈਜ਼ੋਲੂਸ਼ਨ ਪਾਸ ਹੋਇਆ। ਸੋ ਇਹ ਸਾਰੀ ਚੀਜ਼ਾਂ ਤੇ ਅਸੀਂ ਬੜੇ ਕਲੀਅਰ ਹੈ ਕਿ ਪੰਜਾਬ ਨੂੰ ਏਪੀਐਮਸੀ ਮੰਡੀ ਐਲਾਨੋ, ਐਫਸੀਆਈ, ਅਡਾਨੀ ਤੇ ਜਿੰਨੇ ਗਡਾਊਨ ਹੈ ਇਹ ਏਪੀਐਮਸੀ ਮੰਡੀ ਹੇਠ ਆਉਣ।
ਅੱਜ ਪਹਿਲਾਂ ਸਵੇਰੇ ਜਿਹੜੀ ਹੈ ਸਾਰੇ ਸਾਡੇ ਐਮਐਲਏ, ਐਕਸ ਐਮਐਲਏ ਤੇ ਹਲਕਾ ਇੰਚਾਰਜ ਸਾਹਿਬਾਨ ਦੀ ਤੇ ਹੁਣ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਉਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਹੋਈ ਆ। ਇੱਕ ਤੇ ਕਿਸਾਨੀ ਦੇ ਜਿਹੜੀ ਸਾਰੀ ਸਮੱਸਿਆ ਉਹਦੇ ਉੱਤੇ ਵੀ ਖੁੱਲ੍ਹ ਕੇ ਜਿਹੜੀ ਹੈ ਵਿਚਾਰ ਚਰਚਾ ਹੋਈ ਹੈ।
ਔਰ ਪੰਜਾਬ ਸਰਕਾਰ ਨੂੰ ਅਸੀਂ ਅਲਟੀਮੇਟਮ ਦੇ ਰਹੇ ਹਾਂ ਕਿ ਤੁਰੰਤ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਬੁਲਾ ਕੇ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਪੰਜਾਬ ਦੇ ਵਿੱਚੋਂ ਸ਼ੁਰੂਆਤ ਕਰਨ ਜਿਹੜਾ ਗਲਤ ਕੰਮ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਵਿੱਚ ਏ ਪੀ ਐਮ ਸੀ ਐਕਟ ਦੀਆਂ ਸੋਧਾਂ ਕਰਕੇ ਚਾਰ ਵੱਡੇ ਫੈਸਲੇ ਕੀਤੇ ਸੀ ਕਿ ਕਿਸਾਨਾਂ ਤੋਂ ਡਾਇਰੈਕਟ ਖਰੀਦ ਦੇ, ਪ੍ਰਾਈਵੇਟ ਮੰਡੀਆਂ ਖੋਲ੍ਹਣ ਦੇ, ਈ ਟ੍ਰੇਡਿੰਗ ਦੇ ਔਰ ਉਹਦੇ ਨਾਲ ਇੱਕ ਸਾਰੀ ਸਟੇਟ ਦੇ ਵਿੱਚ ਇੱਕ ਲਾਇਸੈਂਸ ਪ੍ਰਣਾਲੀ ਦੇ। ਇਹ ਅੱਜ ਅਸੀਂ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ ਕਿ ਪਹਿਲਾਂ ਸੈਸ਼ਨ ਬੁਲਾ ਕੇ ਉਚੇਚੇ ਤੌਰ ਤੇ ਜਿਹੜੀ ਆਪ ਪੰਜਾਬ ਦੀ ਕਾਂਗਰਸ ਸਰਕਾਰ ਨੇ ਗਲਤੀ ਕੀਤੀ ਹੋਈ ਆ, ਕਿਸਾਨੀ ਦੀ ਮਦਦ ਤਾਂ ਆ ਜੇ ਪਹਿਲਾਂ ਤੁਸੀਂ ਪੰਜਾਬ ਤੋਂ ਪਹਿਲ ਕਰੋ ਤੇ ਜਿਹੜੀ ਅਮੈਂਡਮੈਂਟ ਤੁਸੀਂ ਏ ਪੀ ਐਮ ਸੀ ਐਕਟ ਦੇ ਵਿੱਚ ਕੀਤੀ ਹੋਈ ਆ ਉਹਨੂੰ ਤੁਰੰਤ ਜਿਹੜਾ ਉਹ ਰੱਦ ਕਰੋ।
ਤੇ ਉਧਰ ਹੀ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਵੀ ਸੰਘਰਸ਼ ਦੀ ਰਾਹ ਤੇ ਨੇ ਤੇ ਰੋਸ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਕਿਸਾਨਾਂ ਦੇ ਵਿੱਚ। ਹੁਣ ਵੀ ਅਠਾਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਚੰਡੀਗੜ੍ਹ ਵਿਖੇ ਅਗਲੀ ਰਣਨੀਤੀ ਤੇ ਵਿਚਾਰ ਚਰਚਾ ਕਰਨ ਦੇ ਲਈ ਮੀਟਿੰਗ ਸੱਦੀ ਗਈ ਹੈ, ਜਿਸ ਵਿੱਚ ਕੇਂਦਰ ਵੱਲੋਂ ਗੱਲਬਾਤ ਕਰਨ ਦੇ ਲਈ ਦਿੱਤੇ ਗਏ ਸੱਦੇ ਤੇ ਵਿਚਾਰ ਕੀਤਾ ਜਾਏਗਾ। ਸੋ ਦੱਸ ਦਈਏ ਕਿ ਖੇਤੀ ਐਕਟ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ, ਜਿਸ ਨੂੰ ਲੈ ਕੇ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਅੱਜ ਵੀ ਚੰਡੀਗੜ੍ਹ ਦੇ ਵਿੱਚ ਅਠਾਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ, ਜਿਸ ਵਿੱਚ ਅਗਲੀ ਰਣਨੀਤੀ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾਣਾ ਹੈ। ਇਸ ਤੋਂ ਇਲਾਵਾ ਕੇਂਦਰ ਦੇ ਵੱਲੋਂ ਗੱਲਬਾਤ ਕਰਨ ਦੇ ਲਈ ਭੇਜੇ ਗਏ ਸੱਦੇ ਨੂੰ ਲੈ ਕੇ ਵੀ ਵਿਚਾਰਾਂ ਕੀਤੀਆਂ ਜਾਣਗੀਆਂ ਇਸ ਮੀਟਿੰਗ ਦੇ ਵਿੱਚ। ਸੋ ਦੱਸ ਦਈਏ, ਨਵੇਂ ਬਣੇ ਖੇਤੀ ਕਾਨੂੰਨ ਨੂੰ ਲੈ ਕੇ ਕਿਸਾਨਾਂ 'ਚ ਰੋਸ ਵੱਧਦਾ ਜਾ ਰਿਹਾ ਹੈ। ਜਿੱਥੇ ਧਰਨੇ ਪ੍ਰਦਰਸ਼ਨ ਜਾਰੀ ਨੇ, ਉੱਥੇ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ, ਅਗਲੀ ਰਣਨੀਤੀ ਵੀ ਤਿਆਰ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਗੁਰਦੀਪ ਬੈਨੀਪਾਲ ਸਾਡੇ ਪੱਤਰਕਾਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਗੁਰਦੀਪ, ਅੱਜ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ, ਹਾਲਾਂਕਿ ਉਹਨਾਂ ਵੱਲੋਂ ਧਰਨੇ ਪ੍ਰਦਰਸ਼ਨ ਤਾਂ ਜਾਰੀ ਨੇ। ਸੋ ਹੁਣ ਮੀਟਿੰਗ ਦੇ ਵਿੱਚ ਕੀ ਕੀ ਅਹਿਮ ਮੁੱਦੇ ਵਿਚਾਰੇ ਜਾਣਗੇ ਕਿਸਾਨਾਂ ਦੇ ਵੱਲੋਂ?
ਜੀ ਬਿਲਕੁਲ, ਦੇਖੋ ਮਨਪ੍ਰੀਤ ਜੀ, ਦੂਜੀ ਵਾਰ ਜਿਹੜਾ ਕੇਂਦਰ ਸਰਕਾਰ ਵੱਲੋਂ ਸੱਦਾ ਆਇਆ ਕਿਸਾਨਾਂ ਨਾਲ ਗੱਲਬਾਤ ਕਰਨ ਦਾ, ਜਿਹਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਆ ਵੀ ਜਿਹੜਾ ਸੱਦਾ ਜਿਹੜਾ ਕੇਂਦਰ ਸਰਕਾਰ ਦਾ ਪ੍ਰਵਾਨ ਕੀਤਾ ਜਾਵੇ ਜਾਂ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਕਿਸਾਨਾਂ ਨੂੰ ਜਿਹੜਾ ਬੈਠ ਕੇ ਗੱਲਬਾਤ ਲਈ ਸੱਦਾ ਦਿੱਤਾ ਗਿਆ ਸੀ, ਉਹਨੂੰ ਜਿਹੜਾ ਉਹਨਾਂ ਵੱਲੋਂ ਤੁਰੰਤ ਤੋਂ ਰੱਦ ਕਰ ਦਿੱਤਾ ਗਿਆ। ਅੱਜ ਹੁਣ ਕੀ ਫੈਸਲਾ ਹੁੰਦਾ ਇਹ ਦੇਖੋ ਮੀਟਿੰਗ ਦੇ ਵਿੱਚ ਪਤਾ ਲੱਗੂਗਾ, ਲੇਕਿਨ ਕਿਸਾਨ ਆਪਣੇ ਜਿਹੜੀਆਂ ਮੰਗਾਂ ਨੂੰ ਲੈ ਕੇ ਅੜੇ ਬੈਠੇ ਨੇ। ਉਹਨਾਂ ਦਾ ਸਪਸ਼ਟ ਤੌਰ ਤੇ ਕਹਿਣਾ ਕਿ ਜਿੰਨਾ ਚਿਰ ਸਰਕਾਰ ਖੇਤੀ ਕਾਨੂੰਨ ਰੱਦ ਨਹੀਂ ਕਰਦੀ, ਓਨਾ ਚਿਰ ਉਹਨਾਂ ਦਾ ਸੰਘਰਸ਼ ਜਾਰੀ ਹੋਊਗਾ। ਲਗਾਤਾਰ ਕਿਸਾਨ ਰੇਲਵੇ ਟਰੈਕ ਤੇ ਹੋਵੇ ਜਾਂ ਫਿਰ ਟੋਲ ਪਲਾਜ਼ੇ ਪੂਰੀ ਤਰ੍ਹਾਂ ਜਿਹੜੇ ਘੇਰ ਕੇ ਬੈਠੇ ਹੋਏ ਨੇ। ਸੰਘਰਸ਼ ਇਸ ਟਾਈਮ ਦੇਖਿਆ ਜਾਵੇ ਤਾਂ ਪੀਕ ਤੇ ਜਾ ਰਿਹਾ। ਇਸ ਲਈ ਹੁਣ ਕਿਸਾਨ ਚਾਹੁੰਦੇ ਨੇ ਕਿ ਜੇਕਰ ਹੁਣ ਗੱਲਬਾਤ ਰਾਹੀਂ ਕਿਤੇ ਜੇਕਰ ਖੇਤੀ ਕਾਨੂੰਨ ਰੱਦ ਕਰਨ 'ਚ ਕੇਂਦਰ ਸਰਕਾਰ ਹਾਮੀ ਭਰਦੀ ਆ ਤਾਂ ਹੀ ਗੱਲਬਾਤ ਦਾ ਜਿਹੜਾ ਸੱਦਾ ਪ੍ਰਵਾਨ ਕੀਤਾ ਜਾਵੇ, ਨਹੀਂ ਕਿਸਾਨ ਜਿਹੜੇ ਨੇ ਹੁਣ ਆਪਣੀਆਂ ਮੰਗਾਂ ਤੇ ਜ਼ਰੂਰ ਅੜੇ ਬੈਠੇ ਨੇ। ਜੀ ਮਨਪ੍ਰੀਤ।
ਜੀ ਧੰਨਵਾਦ ਗੁਰਦੀਪ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਦੱਸ ਦਈਏ ਕਿ ਅੱਜ ਅਠਾਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਸੋ ਦੂਜੀ ਵਾਰ ਕੇਂਦਰ ਸਰਕਾਰ ਦੇ ਵੱਲੋਂ ਸੱਦਾ ਭੇਜਿਆ ਗਿਆ ਹੈ ਗੱਲਬਾਤ ਕਰਨ ਦਾ। ਇਸ ਤੋਂ ਪਹਿਲੇ ਜੋ ਸੱਦਾ ਭੇਜਿਆ ਗਿਆ ਸੀ, ਕਿਸਾਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਸੀ, ਕਿਉਂਕਿ ਇਹ ਕਿਹਾ ਗਿਆ ਸੀ ਕਿਸਾਨਾਂ ਦੇ ਵੱਲੋਂ ਕਿ ਉਹ ਸੱਦਾ ਕੇਂਦਰ ਦੇ ਵੱਲੋਂ ਨਹੀਂ, ਖੇਤੀਬਾੜੀ ਅਫਸਰ ਦੇ ਵੱਲੋਂ ਭੇਜਿਆ ਗਿਆ ਹੈ। ਸੋ ਉਹਨਾਂ ਨੇ ਸਾਫ਼ ਕੀਤਾ ਸੀ ਜੇਕਰ ਕੇਂਦਰ ਖੁਦ ਲਿਖਤੀ ਤੌਰ ਤੇ ਸੱਦਾ ਭੇਜੇਗੀ ਤਾਂ ਉਹਨਾਂ ਦੇ ਵੱਲੋਂ ਵਿਚਾਰ ਕੀਤਾ ਜਾ ਸਕਦਾ ਹੈ। ਤੇ ਹੁਣ ਕੇਂਦਰ ਦੇ ਵੱਲੋਂ ਜੋ ਸੱਦਾ ਭੇਜਿਆ ਗਿਆ ਉਸ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਗਈ ਹੈ, ਵਿਚਾਰ ਵਟਾਂਦਰਾ ਹੋਏਗਾ, ਜਿਸ ਤੋਂ ਬਾਅਦ ਹੀ ਕੇਂਦਰ ਨਾਲ ਗੱਲਬਾਤ ਕਰਨ ਤੇ ਕੋਈ ਫੈਸਲਾ ਲਿਆ ਜਾਏਗਾ। ਤਦਰੀ ਪੰਜਾਬ ਸਰਕਾਰ ਦੇ ਵੱਲੋਂ ਸਕੂਲਾਂ ਨੂੰ ਖੋਲ੍ਹਣ ਦੇ ਲਈ ਨਵੀਆਂ ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਪੰਦਰਾਂ ਅਕਤੂਬਰ ਨੂੰ ਪੰਜਾਬ ਦੇ ਵਿੱਚ ਸਕੂਲ ਖੋਲ੍ਹਣ ਦਾ ਐਲਾਨ ਕੀਤਾ ਗਿਆ ਹੈ। ਨੌਵੀਂ ਤੋਂ ਬਾਰ੍ਹਵੀਂ ਕਲਾਸ ਦੇ ਵਿਦਿਆਰਥੀ ਆਪਣੇ ਮਾਪਿਆਂ ਦੀ ਸਹਿਮਤੀ ਦੇ ਨਾਲ ਸਕੂਲ ਆ ਸਕਣਗੇ। ਸਕੂਲ ਦੇ ਵਿੱਚ ਮਾਸਕ ਪਹਿਨਣਾ ਤੇ ਦੂਜੇ ਕੋਵਿਡ ਉੱਨੀ ਨਿਯਮਾਂ ਦੀ ਪਾਲਣਾ ਕਰਨਾ ਲਾਜ਼ਮੀ ਹੋਏਗਾ। ਸੋ ਦੱਸ ਦਈਏ ਕਿ ਸਕੂਲ ਪ੍ਰਬੰਧਕਾਂ ਦੇ ਵੱਲੋਂ ਸਕੂਲ ਨੂੰ ਸਰਕਾਰ ਵੱਲੋਂ ਜਾਰੀ ਹਦਾਇਤਾਂ ਦਾ ਪਾਲਣ ਵੀ ਕਰਨਾ ਪਏਗਾ। ਸੋ ਸਿਰਫ ਵਿਦਿਆਰਥੀਆਂ ਨੂੰ ਨਹੀਂ, ਸਕੂਲ ਪ੍ਰਬੰਧਕਾਂ ਨੂੰ ਵੀ ਖਾਸ ਧਿਆਨ ਰੱਖਣਾ ਹੋਏਗਾ। ਜਿਸ ਤਰ੍ਹਾਂ ਦੇ ਨਾਲ ਮਹਾਮਾਰੀ ਨੂੰ ਲੈ ਕੇ ਹੁਣ ਤੱਕ ਸਕੂਲ ਬੰਦ ਰੱਖੇ ਗਏ ਸਨ, ਹਾਲਾਂਕਿ ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਲਈ ਹੀ ਸਕੂਲ ਖੋਲ੍ਹੇ ਜਾ ਰਹੇ ਨੇ। ਛੋਟੀਆਂ ਕਲਾਸਾਂ ਦੇ ਬੱਚਿਆਂ ਲਈ ਅਜੇ ਸਕੂਲ ਨਹੀਂ ਖੋਲ੍ਹੇ ਜਾ ਰਹੇ, ਕੋਈ ਫੈਸਲਾ ਨਹੀਂ ਲਿਆ ਗਿਆ। ਸੋ ਮਾਪਿਆਂ ਦੀ ਸਹਿਮਤੀ ਦੇ ਨਾਲ ਹੀ ਇਹ ਬੱਚੇ ਸਕੂਲ ਆ ਸਕਣਗੇ ਅਤੇ ਸਕੂਲ ਆਉਣ ਦੇ ਦੌਰਾਨ ਵੀ ਮਾਸਕ ਪਹਿਨਣਾ ਤੇ ਹੋਰਨਾਂ ਨਿਯਮਾਂ ਦਾ ਪਾਲਣ ਕਰਨਾ ਸਕੂਲ ਅਤੇ ਵਿਦਿਆਰਥੀਆਂ ਲਈ ਦੋਨਾਂ ਲਈ ਹੀ ਲਾਜ਼ਮੀ ਹੋਏਗਾ। ਸੋ ਗੁਰਦੀਪ ਬੈਨੀਪਾਲ ਸਾਡੇ ਨਾਲ ਬਣੇ ਹੋਏ ਨੇ ਸਾਡੇ ਪੱਤਰਕਾਰ। ਗੁਰਦੀਪ, ਜਿਹੜੀਆਂ ਗਾਈਡਲਾਈਨਸ ਨੇ ਉਹ ਜਾਰੀ ਹੋ ਚੁੱਕੀਆਂ ਨੇ ਕਿ ਸਕੂਲ ਖੁੱਲ੍ਹ ਰਹੇ ਨੇ, ਹਾਲਾਂਕਿ ਵੱਡੀਆਂ ਕਲਾਸਾਂ ਹੀ ਜਿਹੜੀਆਂ ਨੇ ਆ ਸਕਣਗੀਆਂ ਨੌਵੀਂ ਤੋਂ ਬਾਰ੍ਹਵੀਂ ਤੱਕ। ਤੇ ਜੇ ਹੁਣ ਦੀ ਗੱਲ ਕਰੀਏ ਤਾਂ ਪਹਿਲੇ ਇਹ ਮਨਾ ਕਰ ਦਿੱਤਾ ਗਿਆ ਸੀ ਕਿਉਂਕਿ ਮਾਪਿਆਂ ਦੀ ਸਹਿਮਤੀ ਵੀ ਨਹੀਂ ਸੀ, ਤੇ ਹੁਣ ਕਿਹਾ ਜਾ ਰਿਹਾ ਕਿ ਜੇ ਮਾਪੇ ਮੰਨਦੇ ਨੇ ਤਾਂ ਬੱਚੇ ਜਿਹੜੇ ਨੇ ਸਕੂਲ ਆ ਸਕਣਗੇ। ਹੁਣ ਤੱਕ ਦੀ ਜਾਣਕਾਰੀ ਕੀ ਹੈ?
ਜੀ ਬਿਲਕੁਲ ਮਨਪ੍ਰੀਤ ਜੀ, ਦੇਖੋ ਪਿਛਲੇ ਸੱਤ ਮਹੀਨੇ ਤੋਂ ਕੋਵਿਡ ਉੱਨੀ ਦੇ ਕਾਰਨ ਹਰ ਜਿਹੜੇ ਸਕੂਲ ਉਹ ਪੂਰੀ ਤਰ੍ਹਾਂ ਬੰਦ ਸੀਗੇ, ਪਰ ਹੁਣ ਜਿਸ ਤਰ੍ਹਾਂ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਪੰਦਰਾਂ ਅਕਤੂਬਰ ਤੋਂ ਨੌਵੀਂ ਤੋਂ ਲੈ ਕੇ ਜਿਹੜੇ ਬਾਰ੍ਹਵੀਂ ਤੱਕ ਸਕੂਲ ਜਿਹੜੀਆਂ ਕਲਾਸਾਂ ਸ਼ੁਰੂ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ, ਉਹਦੇ ਨਾਲ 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 ਜਿਹੜੀਆਂ ਕੋਵਿਡ ਦੀਆਂ ਗਾਈਡਲਾਈਨਾਂ ਨੇ ਸਰਕਾਰ ਵੱਲੋਂ ਉਹ ਵੀ ਜਾਰੀ ਕੀਤੀਆਂ ਗਈਆਂ ਨੇ। ਪਰ ਇਹਦੇ ਨਾਲ ਹੁਣ ਜੇਕਰ ਸਕੂਲ ਖੁੱਲਣਗੇ ਜਾਂ ਬੱਚੇ ਸਕੂਲ ਆਉਣਗੇ ਤਾਂ ਇਹਦੇ ਲਈ ਮਾਪਿਆਂ ਦੀ ਸਹਿਮਤੀ ਜ਼ਰੂਰ ਜ਼ਰੂਰੀ ਜ਼ਰੂਰੀ ਆ, ਪਰ ਨਾਲ ਜਿਹੜੀਆਂ ਸਰਕਾਰ ਵੱਲੋਂ ਹਦਾਇਤਾਂ ਜ਼ਰੂਰ ਕੀਤੀਆਂ ਗਈਆਂ ਨੇ, ਕੋਵਿਡ ਗਾਈਡਲਾਈਨ ਦਾ ਪੂਰੀ ਤਰ੍ਹਾਂ ਪਾਲਣ ਕਰਨਾ ਹੋਵੇਗਾ ਤੇ ਸੋਸ਼ਲ ਸੈਂਸ ਉੱਥੇ ਬਣਾ ਕੇ ਰੱਖੀ ਰੱਖਣੀ ਜ਼ਰੂਰੀ ਹੋਵੇਗੀ, ਕਿਉਂਕਿ ਹਲੇ ਜੇ ਦੇਖਿਆ ਜਾਵੇ ਬੇਸ਼ੱਕ ਕੋਵਿਡ ਦਾ ਅਸਰ ਆ ਜਿਹੜਾ ਘਟ ਗਿਆ, ਪਰ ਹਲੇ ਪੂਰੀ ਤਰ੍ਹਾਂ ਜਿਹੜਾ ਰਾਹਤ ਨਹੀਂ ਮਿਲੀ, ਇਸ ਲਈ ਜ਼ਰੂਰੀ ਆ ਕਿ ਇਸ ਤੋਂ ਜਿਹੜਾ ਬਚਾਅ ਰੱਖਿਆ ਜਾ ਸਕੇ। ਤੇ ਨਾਲ ਸਕੂਲਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਉਹ ਸਿਹਤ ਵਿਭਾਗ ਤੇ ਸਿੱਖਿਆ ਵਿਭਾਗ ਦੀਆਂ ਜਿਹੜੀਆਂ ਇਨ ਬਿਨ ਹਦਾਇਤਾਂ ਦਾ ਉਹ ਪਾਲਣ ਕਰਨਗੇ, ਪੂਰੀ ਤਰ੍ਹਾਂ ਸਕੂਲ ਨੂੰ ਜਿਹੜਾ ਸੈਨੀਟਾਈਜ਼ ਰੋਜ਼ਾਨਾ ਕਰਨਗੇ। ਤੇ ਹੁਣ ਕਿਸ ਤਰ੍ਹਾਂ ਜਿਹੜਾ ਪ੍ਰਬੰਧ ਕੀਤੇ ਗਏ ਨੇ ਇਹ ਤਾਂ ਆਉਣ ਵਾਲਾ ਸਮਾਂ ਦਾ, ਪਰ ਜਿਸ ਤਰ੍ਹਾਂ ਸੱਤ ਮਹੀਨੇ ਬਾਅਦ ਸਕੂਲ ਖੁੱਲੇ ਨੇ, ਕਿਤੇ ਨਾ ਕਿਤੇ ਹੁਣ ਮਾਪਿਆਂ ਨੂੰ ਥੋੜੀ ਰਾਹਤ ਮਿਲੀ ਹੈ, ਕਿਉਂਕਿ ਸਕੂਲਾਂ ਦੇ ਨਾਲ ਨਾਲ ਉਸ ਸਿੱਖਿਆ ਸੰਸਥਾਵਾਂ ਨੂੰ ਵੀ ਜਿਹੜੀ ਆ ਖੋਲਣ ਦੀ ਜਿਹੜੀ ਆ ਪਰਮਿਸ਼ਨ ਮਿਲੀ ਹੈ। ਜੀ ਮਨਪ੍ਰੀਤ
ਬਿਲਕੁਲ ਗੁਰਦੀਪ, ਫਿਰ ਕਿਹਾ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਪਹਿਲੇ ਕੇਂਦਰ ਦੇ ਵੱਲੋਂ ਸੂਬਾ ਸਰਕਾਰ ਤੇ ਫੈਸਲਾ ਛੱਡਿਆ ਗਿਆ ਸੀ ਤੇ ਹੁਣ ਬੇਸ਼ੱਕ ਸਰਕਾਰ ਦੇ ਵੱਲੋਂ ਸਕੂਲ ਖੋਲ੍ਹਣ ਦਾ ਐਲਾਨ ਜ਼ਰੂਰ ਕਰ ਦਿੱਤਾ ਗਿਆ, ਪਰ ਫੈਸਲਾ ਅਜੇ ਵੀ ਮਾਪਿਆਂ ਦੇ ਹੱਥ 'ਚ ਹੈ ਕਿ ਮਾਪੇ ਉਹਨਾਂ ਨੂੰ ਸਕੂਲ ਭੇਜਣਾ ਚਾਹੁੰਦੇ ਨੇ ਜਾਂ ਨਹੀਂ।
ਜੀ। ਬਿਲਕੁਲ, ਕਿਉਂਕਿ ਪਹਿਲਾਂ ਵੀ ਜਦੋਂ ਸਕੂਲ ਕੇਂਦਰ ਸਰਕਾਰ ਵੱਲੋਂ ਕਿਹਾ ਸੀ ਤਾਂ ਉਸ ਟਾਈਮ ਵੀ ਮਾਪਿਆਂ ਵੱਲੋਂ ਕਾਫੀ ਜ਼ਿਆਦਾ ਜਿਹੜਾ ਇਹਦਾ ਇਤਰਾਜ਼ ਜਤਾਇਆ ਜਾ ਰਿਹਾ ਸੀ ਕਿ ਕੋਵਿਡ ਦਾ ਕਹਿਰ ਚੱਲਦਾ ਤੇ ਬੱਚਿਆਂ ਤੇ ਜੇਕਰ ਇਸ ਤਰ੍ਹਾਂ ਅਸਰ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ। ਪਰ ਹੁਣ ਜਿਸ ਤਰ੍ਹਾਂ ਸਟਾਰਟ ਜਿਹੜੀ ਕੀਤੀ ਗਈ ਆ ਉਹ ਵੱਡੀਆਂ ਕਲਾਸਾਂ ਤੋਂ ਕੀਤੀ ਗਈ ਆ, ਕਿਤੇ ਨਾ ਕਿਤੇ ਜ਼ਰੂਰ ਮੈਨੂੰ ਲੱਗਦਾ ਵੀ ਇਸ ਮਾਮਲੇ ਦੇ ਵਿੱਚ ਪੇਰੈਂਟ ਜ਼ਰੂਰ ਜਿਹੜਾ ਸਾਥ ਦੇਣਗੇ। ਪਰ ਹੁਣ ਜੇਕਰ ਕਿਉਂਕਿ ਹੋਰ ਸਾਰੇ ਜਿਹੜੇ ਵਪਾਰਕ ਅਦਾਰੇ ਨੇ ਉਹ ਖੁੱਲ੍ਹ ਗਏ ਨੇ, ਆਵਾਜਾਈ ਸ਼ੁਰੂ ਹੋ ਚੁੱਕੀ ਆ, ਇਸ ਲਈ ਹੁਣ ਲੋਕਾਂ ਨੂੰ ਲੱਗਦਾ ਨਹੀਂ ਕਿ ਜਿਹੜਾ ਜਿਵੇਂ ਦੇਖਿਆ ਜਾ ਕੇ ਰੈਲੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਹੁਣ ਮਾਪੇ ਵੀ ਚਾਹੁੰਦੇ ਨੇ ਕਿ ਬੱਚੇ ਹੁਣ ਉਹਨਾਂ ਦੇ ਸਕੂਲ ਜਾਣ, ਪਰ ਨਾਲ ਇਹਨਾਂ ਦੇ ਜਿਹੜੀਆਂ ਦੂਜੀਆਂ ਕਲਾਸਾਂ ਨੇ ਆਨਲਾਈਨ ਕਲਾਸਾਂ ਵੀ ਜਿਹੜੀਆਂ ਉਸੇ ਤਰ੍ਹਾਂ ਜਾਰੀ ਰਹਿਣਗੀਆਂ।
ਜੀ
ਜੀ ਮਨਪ੍ਰੀਤ।
ਜੀ ਧੰਨਵਾਦ ਗੁਰਦੀਪ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਹੁਣ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਪੰਦਰਾਂ ਅਕਤੂਬਰ ਤੋਂ ਸਕੂਲ ਖੋਲ੍ਹੇ ਜਾ ਰਹੇ ਨੇ। ਹਾਲਾਂਕਿ ਮਾਪਿਆਂ ਦੇ ਉੱਤੇ ਇਹ ਫੈਸਲਾ ਛੱਡਿਆ ਗਿਆ ਹੈ ਕਿ ਮਾਪਿਆਂ ਦੀ ਸਹਿਮਤੀ ਦੇ ਨਾਲ ਹੀ ਬੱਚੇ ਸਕੂਲ ਜਾ ਸਕਣਗੇ। ਨੌਵੀਂ ਤੋਂ ਬਾਰ੍ਹਵੀਂ ਜਮਾਤ ਤੱਕ ਹੀ ਜਿਹੜੇ ਬੱਚੇ ਨੇ ਉਹ ਸਕੂਲਾਂ ਦੇ ਵਿੱਚ ਆ ਸਕਣਗੇ, ਪੜ੍ਹਾਈ ਕਰ ਸਕਣਗੇ। ਸੋ ਇਸ ਦੇ ਲਈ ਜੋ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਸਰਕਾਰ ਦੇ ਵੱਲੋਂ, ਸਿਹਤ ਵਿਭਾਗ ਦੇ ਵੱਲੋਂ, ਉਹਨਾਂ ਦਾ ਪਾਲਣ ਕਰਨਾ ਲਾਜ਼ਮੀ ਹੋਏਗਾ। ਤੇ ਕਿਸਾਨਾਂ ਦੇ ਧਰਨਿਆਂ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਬਿਆਨ ਜਾਰੀ ਕੀਤਾ ਹੈ ਕਿ ਸੂਬੇ ਵਿੱਚ ਬਲੈਕ ਆਊਟ ਹੋ ਸਕਦਾ ਹੈ, ਪਰ ਥਰਮਲ ਪਲਾਂਟ ਇੰਪਲਾਈ ਯੂਨੀਅਨ ਨੇ ਇਸ ਬਿਆਨ ਨੂੰ ਨਿਰਾਧਾਰ ਦੱਸਿਆ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਬਲੈਕ ਆਊਟ ਦੀ ਕੋਈ ਵੀ ਸਥਿਤੀ ਨਹੀਂ ਹੈ। ਸਾਰੀਆਂ ਥਰਮਲ ਪਲਾਂਟਾਂ ਦੇ ਵਿੱਚ ਪੰਦਰਾਂ ਦਿਨ ਦਾ ਕੋਲਾ ਰੱਖਿਆ ਹੋਇਆ ਹੁੰਦਾ ਹੈ। ਇਸ ਕਾਰਨ ਬਾਇਓਗੈਸ ਪਲਾਂਟ ਤੇ ਪਾਣੀ ਨਾਲ ਬਿਜਲੀ ਪੈਦਾ ਕਰਨ ਵਾਲੇ ਪਲਾਂਟ ਚੱਲ ਰਹੇ ਨੇ। ਉਹਨਾਂ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ।
ਗੁਰਸੇਵਕ ਜੀ, ਪੰਜਾਬ ਦੀ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦਾ ਧਰਨਾ ਰੇਲ ਟਰੈਕ ਤੇ ਹੈਗਾ, ਤਾਂ ਕੋਲਾ ਜੇ ਖਤਮ ਹੋਣ ਵਾਲਾ ਸਾਡੇ ਕੋਲੇ ਤਾਂ ਬਲੈਕਆਊਟ ਹੋ ਸਕਦਾ। ਕੀ ਸੱਚਾਈ ਕੀ ਇਹਦੇ ਪਿੱਛੇ, ਕੀ ਬਲੈਕਆਊਟ ਵਾਕਈ ਹੋ ਸਕਦਾ?
ਨਹੀਂ ਜੀ, ਕੋਈ ਬਲੈਕ ਆਊਟ ਹੋਣ ਵਾਲੀ ਕੋਈ ਇੱਦਾਂ ਦੀ ਗੱਲ ਨਹੀਂ ਹੈ। ਪਹਿਲੀ ਗੱਲ ਤਾਂ ਇਹ ਕਿ ਸਾਡੇ ਜਿਹੜੇ ਡਾਇਰੈਕਟਰ ਵਿੱਤ ਤੇ ਡਾਇਰੈਕਟਰ ਜਨਰੇਸ਼ਨ ਹੈ, ਉਹਨਾਂ ਕੋਲ ਚਾਰਜ ਹੈ ਡਾਇਰੈਕਟਰ ਜਨਰੇਸ਼ਨ ਦਾ ਜਤਿੰਦਰ ਗੋਇਲ ਜੀ। ਤੁਸੀਂ ਕੱਲ੍ਹ ਦਾ ਉਹਨਾਂ ਦਾ ਪੰਜਾਬੀ ਟ੍ਰਿਬਿਊਨ ਦੇ ਵਿੱਚ ਬਿਆਨ ਪੜ੍ਹ ਲਓ ਔਰ ਉਹਨਾਂ ਦੀ ਡਿਬੇਟ ਆਈ ਹੋਈ ਹੈ ਕਿਸੇ ਚੈਨਲ ਦੇ ਉੱਤੇ ਕਿ ਸਾਡੇ ਕੋਲੇ ਮਤਲਬ ਜਿਹੜਾ ਕੋਲਾ ਕੋਲੇ ਦਾ ਭੰਡਾਰ ਆ ਉਹ ਪਿਆ ਹੈਗਾ, ਤੇ ਉਸ ਤੋਂ ਇਲਾਵਾ ਜਿਹੜਾ ਜਿਹੜਾ ਸੈਂਟਰ ਪੂਲ ਹੈ ਉਹਦੇ ਵਿੱਚੋਂ ਵੀ ਅਸੀਂ ਚੌਂਹਠ ਪੈਂਹਠ ਸੌ ਮੈਗਾਵਾਟ ਤੋਂ ਵੀ ਜ਼ਿਆਦਾ ਬਿਜਲੀ ਜਿਹੜੀ ਹੈ ਉਹ ਖਰੀਦ ਸਕਦੇ ਹਾਂ। ਚੌਦਾਂ ਪੰਦਰਾਂ ਸੌ ਮੈਗਾਵਾਟ ਜਿਹੜੀ ਬਿਜਲੀ ਅਸੀਂ ਜਿਹੜੇ ਸਾਡੇ ਪਾਣੀ ਬਿਜਲੀ ਪ੍ਰੋਜੈਕਟ ਹੈ, ਬਾਇਓਮਾਸ ਦੇ ਹੈ, ਪ੍ਰਾਈਵੇਟ ਲੱਗੇ ਹੋਏ ਹੈ ਜਾਂ ਸੂਰਜੀ ਊਰਜਾ ਦੇ ਜਿਹੜੇ ਲੱਗੇ ਹੋਏ ਹੈ, ਉਹਨਾਂ ਤੋਂ ਅਸੀਂ ਖਰੀਦ ਸਕਦੇ ਹਾਂ। ਸੋ ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਅੱਠ ਹਜ਼ਾਰ ਮੈਗਾਵਾਟ ਦੀ ਬਿਜਲੀ ਦੀ ਲੋੜ ਆ ਪੰਜਾਬ ਦੇ ਵਿੱਚ, ਤੇ ਉਹ ਅੱਠ ਹਜ਼ਾਰ ਮੈਗਾਵਾਟ ਬਿਜਲੀ ਸਾਡੇ ਕੋਲੇ ਉਪਲਬਧ ਹੈ। ਪਰ ਜਿਹੜਾ ਸਰਕਾਰ ਕਹਿ ਰਹੀ ਹੈ ਕਿ ਬਲੈਕਆਊਟ ਹੋ ਸਕਦਾ ਹੈ, ਬਿਲਕੁਲ ਇਹ ਗਲਤ ਹੈ। ਔਰ ਸਰਕਾਰ ਪਹਿਲਾਂ, ਪੰਜਾਬ ਦੀ ਸਰਕਾਰ ਜਿਹੜੀ ਹੈ ਪਹਿਲਾਂ ਕਿਸਾਨਾਂ ਦੇ ਨਾਲ ਜਿਹੜੀ ਫੋਕੀ ਹਮਦਰਦੀ ਕਰਦੀ ਰਹੀ ਹੈ, ਔਰ ਹੁਣ ਉਹਨਾਂ ਦੇ ਸੰਘਰਸ਼ ਨੂੰ ਤਾਰਪੀਡੋ ਕਰਨ ਦੇ ਵਾਸਤੇ ਇਹਨਾਂ ਨੇ ਜਾਣਬੁੱਝ ਕੇ ਜਿਹੜਾ ਬਿਆਨ ਦਿੱਤਾ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਬਲੈਕਆਊਟ ਜਿਹੜਾ ਹੋ ਸਕਦਾ।
ਤੇ ਇੱਕ ਵਾਰ ਫਿਰ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਘਟਨਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਤਰਖਾਨ ਮਾਜਰਾ 'ਚ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਬੰਦ ਪਏ ਗੁਰਦੁਆਰਾ ਸਾਹਿਬ ਦੇ ਬਾਹਰ ਬੈਠੇ ਸੇਵਾਦਾਰ ਦੇ ਕੋਲ ਗੱਡੀ ਤੇ ਆਏ ਵਿਅਕਤੀ ਨੇ ਮੱਥਾ ਟੇਕਣ ਦੀ ਗੱਲ ਕੀਤੀ ਤੇ ਜਦੋਂ ਗੁਰੂ ਘਰ ਦਾ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਅੰਦਰ ਵੜਦੇ ਸਾਰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਪਾੜਨੇ ਸ਼ੁਰੂ ਕਰ ਦਿੱਤੇ ਗਏ। ਮੌਕੇ ਤੇ ਹੀ ਸੇਵਾਦਾਰ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਸੋ ਉਸ ਵਿਅਕਤੀ ਦੇ ਖਿਲਾਫ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ ਅਤੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਅਜਿਹਾ ਕਿਉਂ ਕੀਤਾ ਗਿਆ। ਤਾਂ ਦੂਜੇ ਪਾਸੇ ਬੇਅਦਬੀ ਦੀ ਇੱਕ ਹੋਰ ਘਟਨਾ ਪਿੰਡ ਜੱਲਾ ਵਿਖੇ ਵੀ ਵਾਪਰੀ ਹੈ, ਜਿਸ ਦੀ ਪੜਤਾਲ ਵੀ ਕੀਤੀ ਜਾ ਰਹੀ ਹੈ। ਸੋ ਦੋ ਵੱਖ-ਵੱਖ ਥਾਵਾਂ ਤੇ ਅਜਿਹੀਆਂ ਘਟਨਾਵਾਂ ਇੱਕ ਵਾਰ ਫਿਰ ਤੋਂ ਵਾਪਰੀਆਂ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ ਗਈ ਹੈ। ਹਾਲਾਂਕਿ ਇੱਕ ਪਾਸੇ ਮੁਲਜ਼ਮ ਨੂੰ ਕਾਬੂ ਵੀ ਕਰ ਲਿਆ ਗਿਆ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਸਾਡੇ ਪ੍ਰਧਾਨ ਸਾਹਿਬ ਜੀ ਗਏ ਤੇ ਤਰਖਾਣ ਮਾਜਰੇ, ਜਦੋਂ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਦਾ ਜਿਹੜੀ ਘਟਨਾ ਵਾਪਰ ਗਈ, ਤੇ ਉਸ ਤੋਂ ਬਾਅਦ ਉਹ ਗੁਰੂ ਘਰ ਦੇ ਵਿੱਚ ਜਦੋਂ ਆਏ, ਆ ਕੇ ਉਹਨਾਂ ਨੇ ਦੇਖਿਆ, ਦੇਖਣ ਦੇਖਣ ਤੋਂ ਆ ਕੇ ਦੇਖਣ ਤੋਂ ਬਾਅਦ ਉਹਨਾਂ ਨੇ ਜੋ ਦੇਖੇ ਵੀ ਦਸ ਅੰਗ ਇੱਥੇ ਵੀ ਬੇਅਦਬੀ ਕੀਤੀ ਵੀ ਆ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ, ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕੀਤੀ। ਜਦੇ ਆਏ ਅਸੀਂ ਆ ਕੇ ਦੇਖਿਆ, ਆ ਕੇ ਦੇਖਿਆ ਇਸ ਤਰ੍ਹਾਂ ਦੀ ਘਟਨਾ ਵਾਪਰੀ, ਬੜੀ ਦੁਖਦਾਈ ਘਟਨਾ ਵਾਪਰੀ ਆ, ਬੜਾ ਅਫਸੋਸ ਦੀ ਗੱਲ ਆ, ਬੜਾ ਚਿੰਤਾ ਦੀ ਗੱਲ ਆ, ਬਹੁਤ ਹੀ ਮਨ ਨੂੰ ਦੁੱਖ ਲੱਗਿਆ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ?
ਬਹੁਤ ਦੇਖ ਰਹੇ ਨੇ ਜੀ, ਉਹਦੇ ਵਾਸਤੇ ਦੇਖ ਰਹੇ ਨੇ।
ਬਾਹਰ ਬੈਠੇ ਸੀ, ਦੋ ਬਜ਼ੁਰਗ ਸੀ ਮੇਰੇ ਨਾਲ। ਦਰਬਾਰ ਸਾਹਿਬ ਨੂੰ ਲੋਕ ਲੱਗਿਆ ਹੋਇਆ ਸੀ। ਉਹ ਬੰਦਾ ਆ ਕੇ ਦੱਸਣ ਲੱਗਿਆ ਵੀ ਮੈਂ ਮੱਥਾ ਟੇਕਣਾ।
ਅਤੇ ਮੈਂ ਉਹਨੂੰ ਕਿਹਾ ਵੀ ਨਲਕਾ ਜਾਓ, ਪਹਿਲਾਂ ਆਪਣਾ ਹੱਥ ਪੈਰ ਧੋ। ਅਤੇ ਕਾਕਾ ਆਪਣਾ ਨਾਲ ਜਿੰਦਾ ਖੋਲ੍ਹ ਰਿਹਾ, ਜਿੰਦਾ ਖੋਲ੍ਹੇ ਵੀ ਦਰਵਾਜ਼ੇ ਨੂੰ ਲਾਉਣ ਲੱਗਿਆ ਹਲੇ, ਇੰਨੇ ਨੂੰ ਉਹ ਗੁਰੂ ਸਾਹਿਬ ਦੇ ਕੋਲ ਉਸ ਬੰਦੇ ਨੇ ਮੱਥਾ ਵੀ ਨਹੀਂ ਟੇਕਿਆ। ਉਹਨੇ ਜਾਣ ਸਾਰ ਗੁਰੂ ਸਾਹਿਬ ਦੀ ਬੇਅਦਬੀ ਕਰ
ਕੀ ਕੀ ਬੇਅਦਬੀ ਕੀਤੀ? ਕੀ ਕਿੰਨੇ ਕੁ ਅੰਗ ਪਾੜੇ ਨੇ?
ਅੰਗ ਪਾੜੇ ਜੀ, ਅੰਗ ਗਿਣੇ ਨਹੀਂ ਜੀ ਹੈ। ਗੁਟਕਾ ਸਾਹਿਬ ਦੇ ਵੀ ਪਾੜੇ ਜਿੱਥੇ ਨਿਤਨੇਮ ਕਰਦੇ ਜਿਹੜੇ ਗੁਟਕਾ ਸਾਹਿਬ ਦੇ ਅਸੀਂ।
ਤਰਖਾਣ ਮਾਜਰੇ ਤੋਂ ਇੱਕ ਹੁਣ ਟੈਲੀਫੋਨ ਆਇਆ ਸੀਗਾ, ਇੱਕ ਬੰਦਾ ਸੀ ਜਿਹਨੇ ਕਿ ਵੀ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਦੀ ਬੇਅਦਬੀ ਕਰਤੀ ਤੇ ਜਿਹੜਾ ਕਿ ਉਹ ਮੌਕੇ ਤੇ ਫੜਿਆ ਗਿਆ ਸੀ, ਉਹਨੂੰ ਸਰਹੰਦ ਥਾਣੇ ਲੈ ਗਏ। ਉਸ ਤੋਂ ਬਾਅਦ ਹੁਣ ਉਹਦੀ ਪੁੱਛਗਿੱਛ ਕਰਨ ਤੋਂ ਬਾਅਦ ਪਰਚਾ ਤਾਂ ਹੁਣ ਅਸੀਂ ਦਰਜ ਕਰ ਦਿਆਂਗੇ, ਬਾਕੀ ਪੁੱਛਗਿੱਛ ਦਰਜ ਹੋਣ ਹੋਣ ਤੋਂ ਬਾਅਦ ਹੀ ਉਹਦਾ ਪੂਰਾ ਨਾਂ ਤੇ ਉਹਦਾ ਕਿੱਥੇ ਦਾ ਬੰਦਾ, ਕਿਉਂ ਉਹਨੇ ਇਸ ਤਰ੍ਹਾਂ ਕਰਿਆ, ਤੇ ਉਹ ਸਾਰਾ ਪੁੱਛਗਿੱਛ ਤੋਂ ਬਾਅਦ ਹੀ ਹੁਣ ਪਤਾ ਲੱਗੂਗਾ।
ਸਰ, ਕਿੱਥੋਂ ਆਇਆ ਸੀ ਉਹ ਤੇ ਕਿ- ਮਤਲਬ ਕਾਹਦੇ ਤੇ ਸੀਗਾ ਜੀ?
ਉਹ ਉਹਦੇ ਕੋਲੇ ਕਾਰ ਸੀਗੀ ਤੇ ਹੁਣ ਉਹ ਕਾਰ ਅਸੀਂ ਥਾਣੇ ਲੈ ਗਏ, ਉਹਦਾ ਨੰਬਰ ਹੁਣ ਉੱਥੇ ਜਾ ਕੇ ਪਤਾ ਲੱਗਣਾ ਤੇ ਇਸ ਤੋਂ ਬਾਅਦ ਹੁਣ ਮੇਨ ਤਾਂ ਉਹਦੀ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੂਗਾ।
ਸਰ, ਇਕੱਲਾ ਬੰਦਾ ਸੀ ਕਿ ਹੋਰ ਵੀ ਨਾਲ ਸੀ ਉਹਦੇ?
ਅਜੇ ਤੱਕ ਤਾਂ ਇੱਕੋ ਹੀ ਬੰਦਾ ਸੀਗਾ।
ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਅਜਿਹੀਆਂ ਬੇਅਦਬੀ ਦੀਆਂ ਘਟਨਾਵਾਂ ਨੂੰ ਮੰਦਭਾਗਾ ਦੱਸਿਆ ਗਿਆ। ਫਤਿਹਗੜ੍ਹ ਸਾਹਿਬ ਦੇ ਵਿਖੇ ਜੋ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੇ, ਉਸ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਦੁੱਖ ਜ਼ਾਹਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਸਾਨ ਅੰਦੋਲਨ ਤੇ ਬੋਲਦਿਆਂ ਦੱਸਿਆ ਕਿ ਕਿਸਾਨ ਅੰਦੋਲਨ ਵੀ ਫੇਲ ਕਰਨ ਦੇ ਯਤਨ ਕੀਤੇ ਜਾ ਰਹੇ ਨੇ ਅਤੇ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏ।
ਇਹ ਬੜੀ ਮੰਦਭਾਗੀ ਘਟਨਾ ਜਿਹੜੀ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੋ ਪਿੰਡਾਂ ਦੇ ਵਿੱਚ ਵਾਪਰੀ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਜਿਸ ਵੇਲੇ ਬਰਗਾੜੀ ਕਾਂਡ ਹੋਇਆ ਸੀ, ਉਸ ਵੇਲੇ ਵੀ ਕਿਸਾਨ ਅੰਦੋਲਨ ਜਿਹੜਾ ਹੈ ਉਹ ਚੱਲ ਰਿਹਾ ਸੀ। ਕਿਸਾਨ ਸੜਕਾਂ ਦੇ ਉੱਤੇ ਤੇ ਰੇਲ ਦੀਆਂ ਪਟੜੀਆਂ ਦੇ ਉੱਤੇ ਬੈਠੇ ਸੀ ਤੇ ਹੁਣ ਵੀ ਕਿਸਾਨ ਅੰਦੋਲਨ ਜਿਹੜਾ ਹੈ ਉਹ ਪੰਜਾਬ ਦੀ ਧਰਤੀ ਦੇ ਉੱਤੇ ਬੜੇ ਸਿਖਰਾਂ ਦੇ ਉੱਤੇ ਪਹੁੰਚਿਆ ਹੋਇਆ। ਤੇ ਇਸ ਕਿਸਮ ਦੀਆਂ ਘਟੀਆ ਕਰਤੂਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਸ਼ੱਕ ਹੈ ਕਿ ਇਹ ਕਿਸਾਨ ਅੰਦੋਲਨ ਨੂੰ ਫੇਲ ਕਰਨ ਦਾ ਇੱਕ ਯਤਨ ਵੀ ਜਿਹੜਾ ਹੈ ਕਰਨ ਦੀ ਸਾਜ਼ਿਸ਼ ਹੋ ਸਕਦੀ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਨੱਥ ਪਾਈ ਜਾਵੇ। ਜੇ ਪੰਜਾਬ ਸਰਕਾਰ, ਪੰਜਾਬ ਪੁਲਿਸ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਵਿੱਚ ਸਮਰੱਥਾ ਨਹੀਂ ਜਤਾਉਂਦੀ, ਤਾਂ ਫਿਰ ਇਹੋ ਜਿਹਾ ਜਿਹੜਾ ਦੋਸ਼ੀ ਅੱਜ ਫੜਿਆ ਗਿਆ ਇਹਨੂੰ ਸੰਗਤ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਗੁਰੂ ਖਾਲਸਾ ਪੰਥ ਜਿਹੜਾ ਹੈ ਉਹ ਆਪ ਸਜ਼ਾਵਾਂ ਦੇਣ ਦੇ ਲਈ ਫਿਰ ਸਮਰੱਥ ਹੈ। ਬੜੀ ਮੰਦਭਾਗੀ ਘਟਨਾ ਜਿਹੜੀ ਹੈ ਇਹ ਵਾਪਰੀ ਹੈ। ਇਹਦੀ ਜਿੰਨੀ ਨਿਖੇਧੀ ਜਾਵੇ ਕੀਤੀ ਜਾਵੇ ਉਨੀ ਜਿਹੜੀ ਹੈ ਉਹ ਥੋੜ੍ਹੀ ਹੈ। ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹਦੇ ਪਿੱਛੇ ਬਹੁਤ ਵੱਡੀ ਜਿਹੜੀ ਹੈ ਉਹ ਸਾਜ਼ਿਸ਼ ਨਜ਼ਰ ਆਉਂਦੀ ਹੈ। ਤੇ ਇਹ ਵੀ ਸ਼ੰਕਾ ਹੈਗਾ ਕਿ ਹੁਣ ਇੱਕ ਦੋ ਦਿਨਾਂ ਤੱਕ ਇਹਨੂੰ ਜਿਹੜਾ ਪਾਗਲ ਕਰਾਰ ਦੇ ਦਿੱਤਾ ਜਾਊਗਾ, ਇਹਦਾ ਪਰਿਵਾਰ ਆ ਜਾਊਗਾ ਜਾਂ ਕੋਈ ਬੇਸ਼ਰਮ ਜਿਹੇ ਹੋ ਕੇ ਇਹਨਾਂ ਦੇ ਆਂਢੀ ਗੁਆਂਢੀ ਆ ਜਾਣਗੇ ਤੇ ਉਹ ਕਹਿਣਗੇ ਕਿ ਇਹਦਾ ਤਾਂ ਦਿਮਾਗ ਜਿਹੜਾ ਹੈ ਜੀ ਉਹ ਕੰਮ ਨਹੀਂ ਕਰਦਾ। ਪੁਲਿਸ ਵੀ ਜਿਹੜੀ ਹੈ ਉਹ ਹੋ ਸਕਦਾ ਕਹੇ ਕਿ ਇਹਦਾ ਦਿਮਾਗ ਨਹੀਂ ਕੰਮ ਕਰਦਾ, ਪਰ ਐਸੀ ਕੋਈ ਗੱਲ ਨਹੀਂ ਹੈ, ਉਹ ਚੰਗਾ ਭਲਾ ਹੈਗਾ। ਇਸ ਕਰਕੇ ਇਹੋ ਜਿਹੇ ਦੋਸ਼ੀ ਨੂੰ ਜਿਹੜਾ ਹੈ ਜੇ ਪੁਲਿਸ ਸਜ਼ਾ ਨਹੀਂ ਦਿੰਦੀ ਤੇ ਸੰਗਤ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਸੰਗਤ ਸਜ਼ਾ ਦੇਣ ਲਈ ਸਮਰੱਥ।
ਹੁਣ ਇੱਕ ਵਾਰ ਫਿਰ ਤੋਂ ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਹੈਡਲਾਈਨਸ ਤੇ।
ਟਾਂਡਾ 'ਚ ਪੰਜਾਬ ਭਾਜਪਾ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਹਮਲਾ, ਹਮਲੇ 'ਚ ਨੁਕਸਾਨੀ ਗਈ ਕਾਰ। ਅਸ਼ਵਨੀ ਸ਼ਰਮਾ ਦਾ ਬਿਆਨ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਮੁੱਖ ਮੰਤਰੀ ਨੇ ਡੀਜੀਪੀ ਨੂੰ ਮਾਮਲੇ 'ਚ ਸਖਤ ਕਾਰਵਾਈ ਦੇ ਦਿੱਤੇ ਨਿਰਦੇਸ਼। ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਤੇ ਏਪੀਐਮਐਸ ਐਕਟ ਨੂੰ ਖਤਮ ਕਰਨ ਦੇ ਲਈ ਅਕਾਲੀ ਦਲ ਨੇ ਕਾਂਗਰਸ ਨੂੰ ਦਿੱਤਾ ਸੱਤ ਦਿਨਾਂ ਦਾ ਅਲਟੀਮੇਟਮ। ਮੰਗ ਨਾ ਮੰਨਣ ਤੇ ਪਾਰਟੀ ਕਰੇਗੀ ਕਾਂਗਰਸੀ ਆਗੂਆਂ ਦਾ ਘਿਰਾਓ। ਕੋਰ ਕਮੇਟੀ ਦੀ ਮੀਟਿੰਗ 'ਚ ਕਈ ਪੱਖਾਂ ਤੇ ਹੋਈ ਚਰਚਾ। ਪੰਦਰਾਂ ਅਕਤੂਬਰ ਤੋਂ ਪੰਜਾਬ 'ਚ ਖੁੱਲਣਗੇ ਸਕੂਲ। ਗ੍ਰਹਿ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਕੂਲ ਖੋਲ੍ਹਣ ਦੀ ਦਿੱਤੀ ਇਜਾਜ਼ਤ। ਨੌਵੀਂ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀ ਜਾਣਗੇ ਸਕੂਲ। ਆਨਲਾਈਨ ਕਲਾਸਾਂ ਵੀ ਰਹਿਣਗੀਆਂ ਜਾਰੀ। ਅਠਾਈ ਕਿਸਾਨ ਜਥੇਬੰਦੀਆਂ ਅੱਜ ਚੰਡੀਗੜ੍ਹ 'ਚ ਕਰਨਗੀਆਂ ਮੀਟਿੰਗ। ਖੇਤੀ ਐਕਟਾਂ ਦੇ ਖਿਲਾਫ ਅੰਦੋਲਨ ਦੀ ਅਗਲੀ ਰਣਨੀਤੀ ਤੇ ਹੋਵੇਗੀ ਚਰਚਾ। ਕੇਂਦਰ ਦੇ ਗੱਲਬਾਤ ਦੇ ਸੱਦੇ ਤੇ ਵੀ ਹੋਵੇਗਾ ਵਿਚਾਰ ਵਟਾਂਦਰਾ। ਤਿਉਹਾਰਾਂ ਤੋਂ ਪਹਿਲਾਂ ਲੱਖਾਂ ਕਰਮਚਾਰੀਆਂ ਨੂੰ ਮੋਦੀ ਸਰਕਾਰ ਦਾ ਤੋਹਫਾ। ਕਰਮਚਾਰੀਆਂ ਨੂੰ ਮਿਲੇਗਾ ਦਸ ਹਜ਼ਾਰ ਦਾ ਫੈਸਟੀਵਲ ਐਡਵਾਂਸ। ਪੰਜਾਹ ਸਾਲ ਦੇ ਵਿਆਜ ਮੁਕਤ ਲੋਨ ਦਾ ਵੀ ਐਲਾਨ। ਤੇ ਫਿਲਹਾਲ ਇਸ ਬੁਲੇਟਿਨ 'ਚ ਇੰਨਾ ਹੀ। ਤੁਹਾਡਾ ਕੋਈ ਵੀ ਸੁਝਾਅ ਜਾਂ ਖਬਰਾਂ ਸੰਬੰਧੀ ਜਾਣਕਾਰੀ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਸਾਡਾ ਈਮੇਲ ਪਤਾ ਨੋਟ ਕਰ ਲਓ, news at the rate fastway dot in। ਇਸ ਦੇ ਨਾਲ ਹੀ ਤੁਸੀਂ ਸਾਨੂੰ ਆਨਲਾਈਨ ਵੀ ਦੇਖ ਸਕਦੇ ਹੋ W W W dot fastway dot in ਤੇ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।